ਹਾਂਜੀ ਬਾਈ, ਪਹੁੰਚ ਗਏ ਪਹਾੜਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਬੀ ਸੌਖੇ ਪਹੁੰਚ ਗਏ?
ਹਾਂਜੀ ਹਾਂਜੀ।
ਭਾਬੀ ਤੂੰ ਵੀ ਬਾਈ ਪਹਿਲੀ ਵਾਰ ਆਈ, ਜੀ ਲੱਗ ਗਿਆ ਉਰੇ ਆ ਕੇ?
ਬਈ ਜੀ ਤਾਂ ਲੱਗ ਗਿਆ, ਮੈਂ ਤਾਂ ਜਾਣਾ ਨਹੀਂ ਹੈਗਾ ਮਾਲਾ ਨੂੰ।
ਹਾਂ, ਉਰੀ ਕਮਰਾ ਪਾ ਲੈਣਾ।
ਮੈਂ ਤਾਂ ਇੱਥੇ ਆਉਂਦਾ ਕਿ ਇੱਕ ਪੱਥਰ ਆ, ਉਹ ਬੜਾ ਸਾਰਾ ਪਿਆ।
ਜੀ ਲੱਗ ਜਾਂਦਾ,
ਕੋਈ ਟੈਨਸ਼ਨ ਹੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਮਾਲ ਵਾਲਿਆਂ ਨੇ ਬਾਈ ਪਾ ਤੇ ਚਾਲੇ ਪਹਾੜਾਂ ਵੱਲ ਨੂੰ। ਗੱਡੀ ਫੁੱਲ ਲੋਡ ਹੋ ਕੇ ਆਈ ਆ ਮਹਿੰਦਰਾ ਪਿਕਅਪ ਬਾਈ। ਸਾਰੇ ਜਾਣੇ ਕਿਹੜੇ ਕਿਹੜੇ ਵੀਰ ਆਏ ਆ ਉਰੇ ਆ ਕੇ ਬਾਈ ਰਹਿਣ ਦਾ ਲੱਗੇ ਨਜ਼ਾਰਾ ਬਾਈ। ਪਹਾੜੀ ਘਰ ਉੱਦਾਂ ਦੇ ਉੱਦਾਂ ਹੀ ਪਏ ਆ। ਖਾਣਾ ਪੀਣਾ ਨਾ ਮੱਖੀ ਨਾ ਮੱਛਰ ਬਾਈ, ਨਾ ਰੌਲਾ ਨਾ ਗੋਲਾ। ਕਾਹਨੂੰ ਕਹਿੰਦੇ ਬਾਈ ਜ਼ਿੰਦਗੀ ਦਾ ਆਨੰਦ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਤੇ ਵੀਡੀਓ ਕਰਦੇ ਜੀ ਸ਼ੁਰੂ। ਦੇਖੋ ਬਾਈ, ਇਦਾਂ ਪਹਾੜੀ ਮਕਾਨ ਸਾਂਭ ਕੇ ਰੱਖੇ ਪਏ ਆ। ਅੰਦਰ ਵੀ ਲੱਕੜੀ ਦੇ ਆ, ਦਰਵਾਜ਼ੇ ਵੀ ਸੇਮ ਚੀਜ਼। ਆਪਣੇ ਹਲੇ ਵੀ ਲੈਂਟਰ ਪਏ ਪਏ ਇੱਧਰ ਬਾਈ, ਸਤੀਰੀਆਂ ਪੈ ਜਾਂਦੀਆਂ ਇਦਾਂ ਆਹ ਚੀਜ਼। ਰੋਡੀ ਨਾਲ ਹੀ ਕਹਿੰਦੇ ਪਹਾੜਾਂ 'ਚ ਪੱਕਾ ਹੀ ਤੰਬੂ ਲਾ ਦੇਣਾ, ਲੱਗ ਜੂਗਾ।
ਮੋਰਚਾ ਕੱਢ ਦੇਣਾ ਸੀ ਬਾਈ, ਮੋਰਚਾ ਕੱਢ, ਪਹਾੜਾਂ ਮਾ ਵੀ ਮੋਰਚਾ ਕੱਢਣ ਆ ਜਾ ਬਾਈ।
ਮੋਰਚਾ ਕੱਢ ਦੇਣਾ, ਲਾ ਦੋਗੇ ਜਸ਼ਨ? ਜੇ ਤੰਬੂ ਲੱਗ ਗਿਆ ਇਹਨਾਂ ਨੂੰ ਬਾਈ ਦੋ ਹਜ਼ਾਰ ਰੁਪਏ ਨਾਮ ਦੇ ਦੇਣਾ ਮੈਂ, ਨਹੀਂ ਕੁਝ ਨਹੀਂ ਮਿਲਣਾ। ਭਾਬੀ ਕਾਹਦੀ ਸੇਵਾ ਲੱਗ ਗਈ?
ਸੇਵਾ ਲੱਗੀ ਚਾਹ ਦੀ ਕਰਨ।
ਹੋਰ ਠੀਕ ਹੈ?
ਠੀਕ ਆ, ਬਹੁਤ ਵਧੀਆ।
ਪਹੁੰਚ ਗਏ ਪਹਾੜਾਂ 'ਚ?
ਪਹਾੜਾਂ 'ਚ ਪਹੁੰਚ ਗਏ,
ਸੌਖੇ ਹੀ ਆ ਗਏ ਤੇ?
ਬਹੁਤ ਔਖੇ ਆਏ,
ਹਾਂ ਭਾਬੀ, ਘਬਰਾਹਟ ਤਾਂ ਨਹੀਂ ਹੋਈ?
ਘਬਰਾਹਟ ਹੋਈ ਆ, ਹੋਈ ਆ।
ਹੋਈ ਆ?
ਠੰਡਾ ਪੀ ਪੀ ਸਿਰੇ ਚੜੀ ਆ।
ਲਿਮਕਾ ਪੀਤਾ ਫਿਰ?
ਹੋਰ ਨਿਮਕਾ ਵੀ ਪੀਤਾ ਹੈ।
ਲਿਮਕਾ ਹੂੰ।
ਉਧਰ ਆ ਇੱਥੇ ਕਿ ਪ੍ਰਾਹੁਣਾ ਫਿਰਦਾ ਉਹਦਾ ਵੀ
ਹਾਂਜੀ ਬਾਈ, ਪਹੁੰਚ ਗਏ ਪਹਾੜਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਬੀ ਸੌਖੇ ਪਹੁੰਚ ਗਏ?
ਹਾਂਜੀ ਹਾਂਜੀ।
ਭਾਬੀ ਐਂ ਦੱਸੋ ਵੀ ਰਸ਼ ਕਿੰਨਾ ਕੁ ਤਾ ਅੱਜ?
ਰਸਤਾ ਵੈਸੇ ਤਾਂ ਸਹੀ ਗੱਲ ਦੱਸਾਂ ਨਹੀਂ, ਹਰੀਪੁਰ ਸਾਹਿਬ ਬਹੁਤ ਸੋਹਣਾ ਮੱਥਾ ਟੇਕੋ।
ਜਾਮ ਤਾਂ ਨਹੀਂ ਪਿਆ? ਅਸੀਂ ਤੁਹਾਨੂੰ ਬਹੁਤ ਘੱਟ ਫੋਨ ਕਰੇ, ਤੰਗ ਤਾਂ ਨਹੀਂ ਕਰੇ?
ਮਾੜੀ ਮਾੜੀ ਗੱਲ ਤੇ ਤਾਂ ਫੋਨ ਕਰੀ।
ਬਾਈ ਦੇ ਵਾਸਨ ਦਾ ਪੌਦੇ ਨੂੰ ਨਿਕਲ ਕੇ ਤੇ ਉੱਪਰ ਲਾ ਦਿੰਦਾ।
ਪਕੌੜੇ ਖਾ ਲਏ ਜੀ?
ਨਾ ਜੀ, ਉਹ ਨਹੀਂ ਖਾਧੀ ਜੀ ਅਸੀਂ।
ਹਾਂਜੀ ਹਾਂ, ਗੱਲ
ਹਾਂਜੀ ਠੀਕ ਹੈ ਜੀ।
ਸਾਨੂੰ ਪਤਾ ਹੈ ਵੀ ਸਾਡਾ ਜਿਹੜਾ amana ਦਿਓਰ ਆ।
ਹਜੇ ਤਾਂ ਜੇ ਕੋਈ ਤਿੜ ਫੇੜ ਹੋਈ ਤਾਂ ਦਿਓਰ ਨੇ ਕਰੀ ਹੋਣੀ, ਹੋਰ ਕੋਈ ਨਹੀਂ ਕਰ ਸਕਦਾ। ਦਿਓਰੇ ਭਾਬੀਆਂ ਨੂੰ ਤੰਗ ਕਰਦੇ, ਹੋਰ ਨੀ ਕੋਈ ਕਰਦਾ।
ਆਹ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਬਾਈ ਪਕੌੜੇ ਠੀਕ ਤੇ ਜੀ? ਵਧੀਆ ਹੈ, ਐਨ ਵਧੀਆ ਹੈ। ਹਾਂ ਬਾਈ ਪ੍ਰਿੰਸ ਠੀਕ ਹੈ। ਬਾਈ ਮੁੰਡਿਆਂ ਨੇ ਤੰਬੂ ਲਾ ਛੱਡਿਆ,
ਤੰਬੂ ਲਾ ਲਾ ਬਈ ਤੰਬੂ।
ਉਹ ਬਾਹਰ ਰੋਟੀ ਵਾਲੇ ਤੰਬੂ ਪਾਸ ਕਰਤਾ ਇੱਧਰ। ਹੈ ਮੈਂ ਕਿਹਾ
ਓਕੇ ਰਿਪੋਰਟ ਬਾਈ।
ਓਕੇ ਰਿਪੋਰਟ,
ਤੂੰ ਤੂੰ ਕਹ ਤੰਬੂ ਕਰ ਦੇਣੀ ਉਹਦਾ ਗੜਤਾ ਦੇਖ ਲੈ।
ਮੋਰਚਾ ਫਤਿਹ ਕਰਤਾ
ਹਾਂਜੀ ਹੋ ਗਿਆ ਜੀ।
ਬਾਈ। ਰੌਣਕਾਂ ਲੱਗ ਗਈਆਂ ਸਾਡੇ ਉਰੇ।
ਪ੍ਰਿੰਸ ਰੌਣਕਾਂ ਲਾ ਛੱਡੀਆਂ। ਰੇੜੂਆ ਵੀ ਲੱਗ ਗਿਆ ਬਾਈ ਸਾਡੇ ਆਪਣੇ ਇੱਥੇ। ਉਹ ਮਾਮਾ ਲੇਟ ਆਇਆ ਯਾਰ, ਹੋ ਗਿਆ। ਉਹ ਬਾਈ ਸਾਧ ਬੈਠਾ, ਸਾਧ ਬੰਦਾ ਡੇਰਾ ਲਾਈ।
ਇਹ ਤਾਂ ਇਹ ਤਾਂ ਤਾਂ ਉਈਓ ਐ, ਇਹਦੇ ਕੁਛ ਨਾ
ਮਾਮੇ ਗਾਹਾਂ ਨੂੰ ਇੱਕ ਟਾਵਰ ਲਵਾ ਲਓ, ਰੇਂਜ ਉੱਥੇ ਹੀ ਆਉਂਦੀ ਹੈ। ਠੀਕ ਹੈ, ਟਾਵਰ ਦਾ ਹੀਲਾ ਕਰੋ। ਕਾਕੂ ਮੜੀ ਆਵਾਜ਼ ਘੱਟ ਕਰਕੇ ਹੀ, ਆਵਾਜ਼ ਘੱਟ ਕਰਕੇ ਮੜੀ ਜੋ ਜਾ ਗਿਆ ਕਿਆ ਖਾ ਲਿਆ ਜਾ, ਆਵਾਜ਼ ਘੱਟ ਕਰੀ ਮੜੀ।
ਇਹਨੂੰ ਸੱਚੀ ਪ੍ਰੋਬਲਮ ਹੋ ਜਾਣੀ, ਪਤਾ ਨਹੀਂ ਇਹਨਾਂ ਨੂੰ।
ਬਾਕੀ ਬਾਈ ਪਹਾੜਾਂ 'ਚ ਪਹੁੰਚ ਗਏ, ਜੋਹੜ ਜੀ ਪੂਰਾ ਜੀ ਲੱਗਦਾ। ਆ ਗੱਡੀਆਂ ਖੜੀਆਂ
ਜੇ ਬਿਮਾਰ ਹੋ ਗਈ ਨਾ, ਮੈਂ ਵੀਰ ਜੀ ਨੂੰ ਦੱਸ ਦੇਣਾ ਬਸ।
ਮਹਾ ਐ ਕਰੋ ਜੀ, ਨੇਤਰ ਵੀਰ ਚੈੱਕ ਕਰਕੇ ਗਿਆ, ਪੁੱਛ ਲਓ ਉਹਨੂੰ ਜੇ ਕੋਈ ਚੱਕਰ ਹੋਵੇ।
ਆਪਣੇ ਕੋਲ ਵਾਧੂ ਗੱਲੇ।
ਬਾਈ। ਰੋਟੀ ਰੋਟੀ ਬਣਾ ਲਓ ਬਾਈ, ਆਟਾ ਗੁੰਦੋ ਹੁਣ।
ਉਰੇ ਤਾਂ ਬਾਈ ਪੰਤਾਲੀ ਲੱਗਣੇ ਵਾਲੀ ਤਿਆਰ ਹੈ।
ਹਾਂ ਲੜਾਈ ਲੱਗ ਸਕਦੀ ਹੈ,
ਉਧਰ ਦੇਖੋ, ਬਹੁਤ ਲੱਗ ਸਕਦੀ, ਉਧਰ ਦੇਖੋ, ਉਧਰ ਦੇਖੋ, ਪੁੱਛੋ ਪੁੱਛੋ।
ਬੰਦੇ ਗਲ ਪੈਂਦੇ ਆ, ਪੰਤਾਲੀ ਲੱਗ ਸਕਦੀ ਹੈ। ਭਾਬੀ ਹਲਵਾਈ ਪਹੁੰਚ ਗਏ, ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਚਾ ਸੌਂ ਜਾਓ।
ਨਹੀਂ ਨਹੀਂ,
ਹਾਂ
ਪੰਤਾਲੀ ਲੱਗੂ।
ਨਹੀਂ, ਕਿਉਂ ਇੱਥੇ ਅਸੀਂ ਪੈਣਾ ਆ ਜੇ ਸੋਚੀਏ ਸੇਵਾ ਕਰਨਾ ਹੈ,
ਪੰਤਾਲੀ ਲੱਗੂ। ਹਾਂ ਸੇਵਾ ਅੱਜ ਚਾਚਾ ਕਹਿੰਦਾ ਮੈਂ ਆ ਗਿਆ, ਚਾਚਾ ਕਹਿੰਦਾ ਮੈਂ,
ਸੇਵਾ ਕਰਨਾ ਹੈ, ਪੈਣ ਨਹੀਂ ਆਏ।
ਚਾਚਾ ਕਹਿੰਦਾ ਮੈਂ ਸਾਂਭ ਲੈਣੀ
ਚਾਚਾ ਜੀ, ਅਸੀਂ ਤੁਹਾਡੇ ਮੂਹਰੇ ਮੂਹਰੇ ਹੀ ਗਏ ਅਸੀਂ ਨਹਾਉਣ।
ਆ।
ਅਸੀਂ ਉਰੇ ਤੋਂ ਗਏ ਨਹੀਂ ਸਵੇਰ ਦੇ, ਇਹ ਪਏ ਉੱਪਰ ਚੜ ਚੜ ਕੇ।
ਬਸ ਕਰ ਲਿਆ, ਕਰ ਲਿਆ ਬਸ। ਸਵੇਰ ਨੂੰ ਪੰਜ ਵਜੇ, ਚਾਰ ਵਜੇ ਉੱਠੇ ਜਾਈਦਾ।
ਹਾਂ, ਦੇਖ ਲੈ, ਸਭ ਨੂੰ ਆਏ, ਸਾਨੂੰ ਕੱਲਿਆਂ ਨੂੰ ਨਹੀਂ।
ਚਾਚੇ ਨਿਗਾਹ ਰੱਖੀ ਹੁਣ।
ਪੰਜ ਵਜੇ ਪਾਣੀ ਦਾ ਜੱਗ ਆ ਮੇਰੇ ਕੋਲ, ਮੈਂ ਨਹੀਂ ਘੋਲ ਕਰਨੀ।
ਹਾਂ,
ਸਿੱਧੇ ਠਾਲੂ ਮੈਂ।
ਭਾਬੀ ਬਾਈ ਆਪਣਾ ਦੇਖ ਕੇ ਪਏ ਹੋ।
ਇਹਨਾਂ ਪਰ ਇਹਨਾਂ ਪਰ ਜਾ।
ਨਹੀਂ ਬਖਸ਼ਣਾ ਮੈਂ ਕੋਈ ਨਹੀਂ।
ਓਹੋ,
ਆ ਚਾय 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 ਚਾय
ਰੋਡੀ ਚਾਹ ਮਿਲ ਗਈ?
ਭਾਈ ਚਾय
ਚਾਹ ਮਿਲ ਗਈ।
ਕਹਿੰਦਾ ਤੈਨੂੰ ਡਿੱਗੀ 'ਚ ਬਿਠਾ ਕੇ ਲਿਆਏ, ਸੱਚੀ ਗੱਲ ਹੈ?
ਨਹੀਂ,
ਹਾਂ
ਕਹਿੰਦਾ ਤਾਂ ਉੱਪਰ ਬਹਿ ਕੇ ਆਇਆ।
ਗਮ ਪਿੱਛੇ ਬਹਿ ਕੇ ਆਏ ਆ।
ਉੱਪਰ ਹੋ ਗਏ ਭਾਬੀ, ਲੈ ਕੇ ਕੱਲ ਆਉਣਾ ਤਾਂ
ਹਾਂ,
ਭਾਈ ਦਸ ਰੁਪਏ ਕਾ,
ਕੱਲ ਕਿਤੇ ਬਾਹਰ ਚਲੇ ਗਿਆ, ਇਹਦੀ ਗਲਤੀ ਹੈ ਮੈਨੂੰ।
ਬਸ ਇਹ ਵੀ ਬਸ ਚੀਤੇ ਤੇ ਹੀ ਡਰਦਾ ਫਿਰ।
ਹਾਂ ਪਾਉਰੇ ਬਰਾਕ ਆਉਂਦਾ ਰਾਤ ਨੂੰ, ਤੰਬੂ ਤਾਂ ਲਾ ਲਿਆ ਤੁਸੀਂ।
ਦੱਸਿਆ ਨੀ ਇਹਨਾਂ ਨੇ ਬਾਈ। ਚੱਲ।
ਹਾਂ
ਆ ਜਸ਼ਨ ਨੂੰ ਫੜ ਕੇ ਲੈ ਕੇ ਆਣਾ ਬਾਗ ਨੇ ਤਾਂ ਪਹਿਲਾਂ।
ਜੇ ਸਿਰ ਬਾਗ ਆਉਂਦਾ ਉਰੇ, ਬਾਗ ਆਉਂਦਾ ਉਰੇ। ਤੰਬੂ ਕਿਹਦੇ ਵਾਸਤੇ ਲਾਇਆ ਜਿਹੜਾ
ਉਹ ਕੀ ਕਰਦਾ?
ਬਾਈ ਕਹਿੰਦਾ ਮੈਂ ਪੈਣਾ ਉਰੇ ਤੰਬੂ 'ਚ।
ਤਾਂ ਹੀ ਤਾਂ ਉਹਨਾਂ ਨਾਂ ਰੱਖਿਆ ਬਾਬਾ ਪੱਦੜਦਾਸ।
ਭਾਬੀ ਤੰਬੂ 'ਚ ਕਿਹੜਾ ਕਿਤੇ ਪੈਣਾ ਭਾਈ, ਜਿਹੜਾ ਜ਼ਿਆਦਾ ਤੰਗ ਕਰੂ ਤੰਬੂ 'ਚ ਘੇਰ ਦੇਣਾ।
ਹੈ? ਨਹੀਂ ਨਹੀਂ, ਉਹ ਪੱਦੜ ਦਸ ਬਾਬਾ ਜੀ ਆ।
ਪੱਧਰ ਦਾ ਬਾਬਾ ਜੀ ਵਾਸਤੇ ਤੰਬੂ।
ਉਹ ਉਹ ਬੈਠਣ ਕੇ ਨਾਲ ਰੱਖ ਦੇਣਾ ਸਿਲੰਡਰ, ਉਹ ਨਾਲ ਹੀ ਨਾਲ ਭਰੇ ਹੋ ਜਾਏਗਾ।
ਹਾਂ ਬਸ ਠੀਕ ਹੈ ਭਾਬੀ, ਜੀ ਲੱਗ ਗਿਆ ਪਾਣਾ, ਸੱਚ ਦੱਸ ਆ ਗਿਆ।
ਹਾਂਜੀ।
ਬਹੁਤ ਮੇਰੇ ਤਾਂ ਲੱਗਦਾ ਬਹੁਤ ਆ ਸੱਚੀ।
ਹਾਂ ਤੇ ਭਾਬੀ ਤੂੰ ਵੀ ਬਾਈ ਪਹਿਲੀ ਵਾਰ ਆਈ, ਜੀ ਲੱਗ ਗਿਆ ਉਰੇ ਆ ਕੇ?
ਚਾ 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 ਚਾ। ਭਾਈ ਜੀ ਤਾਂ ਲੱਗ ਗਿਆ, ਮੈਂ ਤਾਂ ਜਾਣਾ ਨਹੀਂ ਹੈਗਾ ਮਾਲਾ ਨੂੰ।
ਹਾਂ ਉਰੀ ਕਮਰਾ ਪਾ ਲੈਣਾ।
ਮੈਂ ਤਾਂ ਆਪਣੇ ਇੱਥੇ ਆਉਂਦਾ ਕਿ ਇੱਕ ਪੱਥਰ ਆ, ਉਹ ਬੜਾ ਸਾਰਾ ਪਿਆ, ਇੱਕ ਆਹ ਤੰਬੂ ਆ ਗਿਆ।
ਹਾਂ
ਨਹੀਂ, ਹਰੀ ਬਾਈ ਦਾ ਕਿਆ ਬਣੂਗਾ?
ਹਰੇ ਭਾਈ ਨੂੰ ਰੋਟੀਆਂ ਦੇਈ ਜਾ ਗੋਲ ਕਰਕੇ।
ਭਾਬੀ ਉਰੀ ਨਾਲ ਲੱਗ ਜਾਣਾ।
ਬਾਈ ਇੱਕ ਦੇਖਿਆ ਉਰੇ ਮੌਸਮ ਬਹੁਤ ਵਧੀਆ, ਸ਼ਾਮ ਨੂੰ ਠੰਡਾ ਰਹਿੰਦਾ ਹੈ।
ਦੇਖ, ਨਾ ਗਰਮੀ ਨਾ ਉਹ ਨਾ ਪੱਖੇ ਦੀ ਲੋੜ ਆ।
ਹੂੰ ਹਾਂ, ਦਰਮਿਆਨਾ ਜਿਹਾ ਮੌਸਮ ਹੈ। ਮੱਖੀ ਮੱਛਰ ਆਪਣੇ ਤਾਂ ਬਹੁਤ ਹੋ ਗਿਆ।
ਮੌਸਮ ਹਈਓ ਨਹੀਂ, ਆਪਣੇ ਤਾਂ ਬਹੁਤ ਜ਼ਿਆਦਾ ਹੈ।
ਮਾਮੇ ਦੀ ਸੇਵਾ ਲਾਤੀ ਬਾਈ ਲੱਕੜੀ ਪਾੜਨੇ ਪਰ।
ਉਧਰ ਵੀ ਕਰ ਜੀ, ਮੈਂ ਸੇਵਾ ਲਾਈ ਵੀ ਆ ਚੱਕਾਤੀ ਗੋਦੀ।
ਅੱਛਾ, ਉਧਰ ਵੀ ਸੇਵਾ ਲੱਗੀ ਵੀ, ਗੋਦੀ ਨਿਆਣੇ ਚ ਗਏ ਪਏ ਆ, ਨਿਆਣੇ ਸਾਹਮਣੇ ਵੀ ਔਖੇ ਆ। ਬਾਈ ਜੀ ਲੱਗ ਗਿਆ ਉਰੇ ਆ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ
ਇੱਥੇ ਤਾਂ ਉਧਰ ਹੀ ਜੀ ਕਰਦਾ ਜਾਣ ਨੂੰ।
ਹੂੰ
ਪਕੌੜੀ ਕਿੱਥੇ ਪੁੱਤ ਉਰੇ ਪਕੌੜੀ ਤੇਰੀ? ਚੱਲ ਸਤਿ ਸ੍ਰੀ ਅਕਾਲ ਬਾਦੇ ਪਹਿਲਾਂ ਇੱਧਰ, ਪਹਿਲਾਂ ਸਤਿ ਸ੍ਰੀ ਅਕਾਲ ਬਾਦੇ ਸਾਰਿਆਂ ਨੂੰ। ਉਹ ਪੁੱਤ ਸਬਜ਼ੀ ਵਾਲੇ ਆ ਪਕੌੜੇ, ਉਹ ਨਹੀਂ ਹੈਗੇ।
ਚੀਜ਼ੀ ਲੈਣੀ ਹੈ, ਭੁੱਖ ਲੱਗ ਗਈ
ਹਾਂ, ਚਾਚਾ ਨੂੰ ਇੱਕ ਪਕੌੜਾ ਦੀ ਲਫਾਫਾ ਪਾੜ ਕੇ ਉਹਦੇ ਜਦੇ ਇਹ ਨਹੀਂ ਮੰਨਦੀ, ਇਹ ਪਕੌੜੇ ਖਾ ਕੇ ਹਟੂਗੀ ਅੱਜ।
ਹੈ ਬਾਈ। ਅਸੀਂ ਆਏ ਐਤਕੀ ਬਾਈ ਪੰਜ ਛੇ ਸਾਲ ਬਾਅਦ ਆਇਆ ਮੈਂ, ਬਹੁਤ ਫਰਕ ਪੈ ਗਿਆ ਉਰੇ।
ਅਸੀਂ ਤਾਂ ਆਉਂਦੇ ਰਹਿੰਦੇ ਆ, ਤੁਸੀਂ ਬਹੁਤ ਟਾਈਮ ਬਾਅਦ, ਤੁਸੀਂ ਛੇ ਸਾਲ ਬਾਅਦ ਪਿਛਲੇ ਮੇਲੇ ਨੂੰ ਤੁਸੀਂ ਆਏ ਨਹੀਂ, ਇੱਕ ਸਾਲ ਛੱਡ ਕੇ ਮੇਲਾ ਆਉਂਦਾ।
ਹੂੰ ਫਰਕ ਪੈ ਗਿਆ, ਫਰਕ ਬਹੁਤ ਪੈ ਗਿਆ
ਹਾਂ, ਫਰਕ ਤਾਂ ਫਿਰ ਪੈ ਹੀ ਆ, ਤੁਹਾਡੀ ਉਮਰਾਂ 'ਚ ਫਰਕ ਪੈ ਗਿਆ।
ਉਰੇ ਵੀ ਬਾਈ। ਗੁਰੂ ਘਰ ਪਰ ਪਹਿਲਾਂ ਲੈਂਟਰ ਨਹੀਂ ਤਾਂ ਹੁੰਦਾ, ਉਰੇ ਵੀ ਲੈਂਟਰ ਪੈ ਗਿਆ।
ਹਾਂ ਹਾਂ, ਜਦ ਰਸਤੇ ਵੀ ਨਹੀਂ ਤੇ ਹੈਗੇ।
ਉੱਦਾਂ ਵੀ ਰਸਤੇ ਬਣ ਗਏ। ਆਹ ਮੇਜ਼ ਵੀ ਐਤਕੀ ਨਵਾਂ ਬਣਿਆ ਬਾਈ ਸਮਾਨ ਰੱਖਣੇ ਨੂੰ।
ਐਤਕੀ ਤਾਂ ਤਰੱਕੀ ਬਹੁਤ ਹੋ ਗਈ ਗੁਰੂ ਘਰ ਦੀ ਆਪਣੇ।
ਬਾਈ ਉੱਪਰ ਵੀ ਹੋ ਗਈ
ਉੱਪਰ ਵੀ ਬਹੁਤ ਤਰੱਕੀ ਹੋਈ ਵੀ ਹੈ। ਉੱਪਰ ਤਾਂ ਪੰਜ ਮੰਜ਼ਿਲੀ ਬਿਲਡਿੰਗ ਛੱਤ ਤੇ ਇੱਕ ਸਰਾਂ ਬਣਾਤੀ, ਮਤਲਬ ਤੰਬੂ ਵਾਲਾ ਕੰਮ ਘੱਟ ਗਿਆ, ਹੁਣ ਸੰਗਤ ਨੂੰ ਰਹਿਣ ਵਾਸਤੇ ਥਾਂ ਬਹੁਤ ਬਣ ਗਏ, ਕਮਰੇ ਸਰਾਇਆ ਬਾਕੀ।
ਹਾਲ ਹੁਲ ਉੱਪਰੇ ਹੋ ਗਿਆ ਸਾਰਾ ਪ੍ਰਬੰਧ।
ਹਾਂ, ਉਹਦੇ ਕਰਕੇ ਹੁਣ ਸਵੇਰ ਟਾਈਮ ਸੰਗਤ ਆਉਂਦੀ ਨਹੀਂ ਤਾਂ ਇਹ ਟਾਈਮ ਤੱਕ ਸੰਗਤ ਆਈ ਜਾਂਦੀ ਸੀ ਇੱਥੇ ਨੂੰ ਆਪਣੇ ਕੋਲ ਨੂੰ।
ਹੇਠਾਂ ਬਾਈ ਬੋੜੀਆਂ ਬਣੀਆਂ ਵੇ ਨਹਾਉਣ ਵਾਸਤੇ, ਉੱਥੇ ਜਾਂਦੇ ਤੇ ਹੁਣ ਤਾਂ ਬਾਈ ਆਉਂਦੇ ਨਹੀਂ ਨਾ, ਉੱਪਰੇ ਨਹਾਉਣ ਨੂੰ ਹੋ ਗਿਆ।
ਉੱਪਰ ਨੂੰ ਹੈਗੇ ਆਉਂਦੇ ਆ, ਅੱਜ ਆਏ ਨਹੀਂ ਬੰਦੇ ਕਿੰਨੇ ਤਾਂ ਆਏ ਆਪਣੇ ਕੋਲ।
ਹਾਂ, ਜਿਹੜੇ ਪੁਰਾਣੇ ਪੱਕੇ ਆਉਂਦੇ ਆ।
ਹਾਂ, ਜਿਨ੍ਹਾਂ ਨੂੰ ਪਤਾ ਵੀ ਥੱਲੇ ਗੁਰਦੁਆਰਾ, ਉਹ ਤਾਂ ਆ ਕੇ ਜਾਂਦੇ ਆ।
ਹੂੰ ਸ਼ਾਮ ਦੀ ਬਾਈ ਸਬਜ਼ੀ ਤੇ ਤੜਕਾ ਲੱਗ ਰਿਹਾ ਇੱਧਰ, ਕੱਲ ਦੀ ਵੀ ਤਿਆਰੀ ਹੋ ਰਹੀ ਹੈ।
ਹਾਂ ਪੁੱਤ
ਪਕੌੜਾ ਚੱਲੂ ਚਾਰ ਦਿਨ ਭਾਬੀ ਹੈ, ਚਾਰ ਦਿਨ
ਗੋਭੀ ਦਾ ਪਕੌੜਾ।
ਬਸ ਕਰੋ, ਬਸ ਕਰੋ, ਬਸ ਕਰੋ।
ਬੰਦੇ ਪੁੱਤ, ਉਹ ਆ ਗਿਆ ਚਾਚਾ ਦੋ।
ਚਾਰ ਦਿਨ ਚੱਲੂ ਪਕੌੜੇ,
ਜਿੰਨੇ ਦਿਨ ਹੈਗੇ ਆ।
ਡੇਰੇ ਪੱਕੇ ਹੀ ਲਾ ਲੈਣੇ।
ਤੰਬੂ ਤਾਂ ਲੱਗ ਗਏ, ਹੌਲੀ ਹੌਲੀ ਦੇਖੋ ਬਿਲਡਿੰਗਾਂ ਨਾ ਬਣ ਜਾਣ।
ਹੂੰ ਆ ਭਾਬੀ ਆਪਣਾ ਕੰਮ ਛੱਡ ਕੇ ਆਈ ਵੀ, ਭਾਬੀ ਕੋਈ ਚੱਕਰ ਨਹੀਂ?
ਹਾਂ ਮੈਂ ਨਾ ਨਾ ਕੋਈ ਚੱਕਰ ਨਹੀਂ ਹੈਗੀ, ਕੋਈ ਚੱਕਰ ਨਹੀਂ।
ਵਾਹ ਜੀ ਵਾਹ।
ਪਰਮਾਤਮਾ ਦੀ ਜਦ ਸੇਵਾ ਕਰਨ ਦਾ ਮੌਕਾ ਮਿਲ ਗਿਆ ਨਾ,
ਕੋਈ ਪਤਾ, ਮੇਰੀ ਗੱਲ ਸੁਣ, ਦੇਖ
ਹਾਂਜੀ,
ਤਾਂ ਉਹਨੇ ਸਾਰੇ ਜਰੀਏ ਬਣਾਏ ਹੋਏ ਵੀ ਕਿਹਨੇ ਕਿੱਥੇ ਕੰਮ ਕਰਨਾ।
ਮੇਰੀ ਗੱਲ ਸੁਣ, ਜਾਂ ਹਜੂਰ ਸਾਹਿਬ ਨੂੰ ਲੈ ਕੇ ਤੇ ਨੇਤਰ ਜਦ ਵੀ ਮੈਨੂੰ ਕੋਈ ਪਰਵਾਹ ਨਹੀਂ ਪਿੱਛੇ ਦੀ, ਹੁਣ ਵੀ ਮੈਨੂੰ ਕੋਈ ਪਰਵਾਹ ਨਹੀਂ, ਜਿੰਦਾਬਾਦ,
ਅੱਛਾ, ਜਿੰਦਾਬਾਦ।
ਜਦ ਕਾ ਨੇਤਰ ਮੇਰੇ ਨਾਲ ਆ, ਮੈਨੂੰ ਟੈਨਸ਼ਨ ਨਹੀਂ।
ਜੀ ਲੱਗ ਜਾਂਦਾ।
ਕੋਈ ਟੈਨਸ਼ਨ ਹੀ ਨਹੀਂ ਹੈਗੀ।
ਹੂੰ ਬਾਕੀ ਬਾਈ ਇੱਥੇ ਨੂੰ ਪਾਣੀ ਚੱਲਿਆ ਕਹਿੰਦੇ, ਚੱਲਿਆ ਬਾਈ ਪੂਰਾ।
ਹਾਂ, ਉਹ ਕਰ ਲਈ।
ਉਹ ਸਾਹਮਣੇ ਰਸਤਾ ਬਣ ਗਿਆ, ਰਸਤੇ ਕਈ ਖਰਾਬ ਕਰਤੇ। ਪਾਣੀ punjab ਮਾ ਆਇਆ ਹੀ ਆ, ਉਰੇ ਵੀ ਆਇਆ,
ਅੱਛਾ।
ਹਾਂ,
ਉਰੀ ਤੇ ਗਿਆ ਇਕੱਠਾ ਹੋ ਕੇ punjab ਮਾ ਭਾਬੀ ਪਾਣੀ ਹਿਮਾਚਲ ਦਾ ਉਰੀ ਤੇ ਗਿਆ ਨਾ ਬਾਈ, ਡੈਮਾਂ ਡੂਮਾਂ ਚ ਨੂੰ ਹੋ ਕੇ
ਇੱਧਰ ਵੀ ਗਿਆ। ਹਾਂ, ਜਿਹੜਾ ਆਪਣਾ ਸਰਸੇ ਨੇ ਜਾ ਕੇ ਨੁਕਸਾਨ ਕਰਿਆ, ਇੱਥੇ ਤੇ ਜਾਂਦਾ ਸਰਸਾ ਉਹ।
ਇੱਥੇ ਤੇ ਜਾਂਦਾ ਸਾਰੇ ਪਹਾੜਾਂ ਦਾ ਇਕੱਠਾ ਹੋ ਕੇ।
ਹਾਂ
ਦੇਖ ਲਓ ਬਾਈ ਹੁਣ ਕਿਹੜੇ ਹਿਸਾਬ ਨਾਲ ਪਹਾੜ ਆ ਸੀ। ਪਹਿਲਾਂ ਮੈਂ ਬਾਈ ਗੱਲ ਕਰਦੇ ਸੀ, ਕਹਿੰਦੇ ਜੇ ਪੱਧਰਾ ਕਰ ਦਈਏ ਭਰਤ ਪੈ ਜਾਊਗਾ, ਪਰ ਟੋਏ ਬਹੁਤ ਹੈ।
ਹਾਂ।
ਚੱਲ
ਬਾਈ ਆਪਾਂ ਕਿੰਨੇ ਕੁ ਉਚਾਈ ਪਰ ਹੋਣੇ ਆ punjab ਨਾਲ ਤੇ?
ਉਹ ਤਾਂ ਹੁਣ ਦੇਖਣਾ ਪੈਣਾ ਆਪਾਂ ਨੂੰ ਉਹਦੇ ਪਰ ਕੰਪਾਸ ਮੀਟਰ।
ਬਹੁਤ ਉੱਚਾ ਹੋਣੇ ਆ
ਬਹੁਤ ਤਾਂ ਨਹੀਂ ਹੈਗਾ, ਆਪਾਂ ਹੁਣ ਤਿੰਨ ਚਾਰ ਸੌ ਕੋ ਫੁੱਟ ਉੱਪਰ ਉਚਾਈ ਚ ਆਇਆ, ਆਪਾਂ ਜ਼ਿਆਦਾ ਨਹੀਂ ਹੈਗਾ।
ਮੂਹਰੇ ਸਿਰ ਪਰ ਬੈਗ ਤੇ ਬੈਠਾ ਉਹਦੇ।
ਬਾਈ। ਆ ਸਾਡਾ ਸੇਵਾਦਾਰ ਆ ਚਾਚਾ ਮਾਣੇ ਮਾਜਰੇ ਤੋਂ, ਬਸ ਜਿੱਥੇ ਲੱਗ ਜਾਵੇ ਫਰੀਜ ਲਾ ਦਿੰਦਾ।
ਕੱਟ ਦੇ ਤੂੰ ਤਾਂ ਕੇ।
ਜਿਹੜੇ ਬਾਈ ਉਰੇ ਮਕਾਨ ਜਿਹੜੇ ਉਰੇ ਮਕਾਨ ਬਣਦੇ ਨਾ ਬਾਈ, ਇਦਾਂ ਪੱਥਰ ਘੜ ਕੇ ਬਣਦੇ ਆ।
ਉਹਦੇ ਕੰਪਾਸ ਮੀਟਰ ਹੁੰਦਾ ਹੈ।
ਚਾਚੇ ਇਹਨਾਂ ਦੇ ਮਕਾਨ ਬਣਦੇ ਬਾਈ ਜਿਹੜਾ ਪੱਥਰ ਕੱਟੇ ਪਿਆ।
ਹਾਂਜੀ। ਹਾਂ, ਹੂੰ, ਇਹ ਲੇਬਰ ਆਉਂਦੀ ਹੁੰਦੀ ਆ।
ਇਹ ਮਿਹਨਤ ਕੌਣ ਕਰਦਾ ਬਾਈ? ਸਪੈਸ਼ਲ
ਹਾਂ,
ਬਾਈ ਆਪਾਂ ਇੱਟਾਂ ਲਾਉਂਦੇ ਉਰੇ ਪੱਥਰ ਲੱਗਦੇ ਦੇਖ ਲੈ।
ਇਹ ਉਰੇ ਨਹੀਂ ਲੱਗਦੇ,
ਪੱਥਰ ਲਾ ਕੇ ਇੱਕ
ਹਾਂਜੀ
ਇਹ ਚੰਡੀਗੜ੍ਹ ਜਾਂਦੇ ਸਾਰੇ ਉੱਧਰ ਆਪਣੇ ਹਰਿਆਣੇ ਚ ਚੰਡੀਗੜ੍ਹ ਤੇ ਬਿਲਡਿੰਗਾਂ ਬਣਾਉਂਦੇ ਆ ਲੋਕ ਉੱਥੇ ਇਹਨਾਂ ਦੀ।
ਵਾਰ ਮੈਂ ਥੋੜਾ
ਅੱਛਾ।
ਇੱਟਾਂ ਨੂੰ ਤਾਂ ਹੁਣ ਬਹੁਤ ਘੱਟ ਲੱਗ ਗਏ ਲੋਕ ਵਰਤਣ।
ਬਾਕੀ ਮਾਮੇ ਨਾਲ ਦਾ ਮਕਾਨ ਵੀ ਦਿਖਾਉਂਗੇ ਤੁਹਾਨੂੰ ਬਾਈ, ਉਹ ਵੀ ਉਦਾਂ ਹੀ ਰੱਖਿਆ ਸਾਂਭ ਕੇ ਇਹਨਾਂ ਨੇ। ਉਹ ਉਧਰ ਆਪਣੇ ਰਿਸ਼ਤੇਦਾਰ ਆ ਗਏ ਬਾਈ, ਜੈਸਮੀਨ ਦੀ ਸੇਵਾ ਉੱਪਰ ਲਈ ਵੀ ਆ।
ਨੀਚੇ ਨੀਚੇ ਪਈਆਂ ਕੌਲੀਆਂ ਗਲਾਸ ਆ ਰੱਖ ਦੇ।
ਰੋਡੀ ਨਾਲ ਹੀ ਕਹਿੰਦੇ ਪਹਾੜਾਂ 'ਚ ਪੱਕਾ ਹੀ ਤੰਬੂ ਲਾ ਦੇਣਾ, ਲੱਗ ਜੂਗਾ ਮੋਰਚਾ ਕਰ ਦੇਣਾ, ਲਾ ਦੋਗੇ ਜਸ਼ਨ?
ਮੋਰਚਾ ਕੱਢ ਦੇਣਾ ਸੀ ਬਾਈ, ਮੋਰਚਾ ਕੱਢ ਪਾੜਾ ਮਾਰੀ ਮੋਰਚਾ ਕੱਢਣ ਆ ਜਾ ਬਾਈ।
ਜੇ ਤੰਬੂ ਲੱਗ ਗਿਆ ਇਹਨਾਂ ਨੂੰ ਬਾਈ ਦੋ ਹਜ਼ਾਰ ਰੁਪਏ ਇਨਾਮ ਦੇ ਦੇਣਾ ਮੈਂ, ਨਹੀਂ ਕੁਛ ਨਹੀਂ ਮਿਲਣਾ। ਹੁਣੇ ਗਿਰਦਾ ਤਾਂ
ਤੰਬੂ ਲੱਗ ਗਿਆ ਵੀਰੇ,
ਦੇਖਦੇ ਆ ਤੰਬੂ ਲੱਗਦਾ ਕਿ ਨਹੀਂ, ਅਸੀਂ ਜਾਂਦੇ ਆ। ਤੰਬੂ ਪਤਾ ਨਹੀਂ ਬਾਈ ਕਿਹੋ ਜਿਹੇ ਤਰੀਕੇ ਕੇ ਬੰਦ, ਰੱਸੀ ਅੰਬ ਤੱਕ ਕੇ ਲੈ ਗਏ। ਰੋਡੀ ਲੱਗ ਜੂਗਾ, ਮੈਨੂੰ ਆਸ ਨਹੀਂ ਲੱਗਦੀ ਤੁਹਾਡੇ ਪਰ।
ਤੰਬੂ ਦਾ ਵੀਰੇ ਲੱਗ ਜਾਣਾ
ਆ ਰੱਸੀ ਕਿਤੇ ਅੰਬ ਨੂੰ ਪਾਉਣੀ ਆ ਹੁਣ।
ਹੈ। ਇਹ ਸਾਰੇ ਉੱਤਰ ਵੀਰੇ ਅਸੀਂ ਬੰਦ ਕਰ ਦੇਣੇ ਆਉਂਦੇ
ਲਓ ਜੀ ਇੱਧਰ ਬਾਈ ਪਹਾੜ ਵਾਲੇ ਵੀਰ ਵੀ ਮੱਥਾ ਟੇਕ ਆਏ।
ਆ। ਤੰਬੂ ਲਾਉਂਗੇ, ਲਾ ਦੇਣਾ ਬਾਈ, ਹੌਲੀ ਹੌਲੀ ਲੱਗੂਗਾ ਤੰਬੂ।
ਲਾਉਂਗੇ ਤੰਬੂ? ਤੰਬੂ ਲਾ ਦਿਓ ਬਾਈ।
ਨਹੀਂ ਬਾਈ, ਆ ਸਲਾਹ ਕਿਹਨੇ ਦੇਈ ਤੀ ਆ ਬਾਈ?
ਉਹ ਬਾਈ ਉਹ ਜਗ੍ਹਾ 'ਚ ਰੇਂਜ ਆਉਂਦੀ, ਸਾਰੇ ਜਣੇ ਉੱਥੇ ਨੂੰ ਭੱਜਦੇ ਆ।
ਬਾਈ, ਆ ਸਲਾਹ ਕਿਹਨੇ ਦੇਈ ਤੀ?
ਉੱਥੇ ਟਾਵਰ ਆ ਜੀ ਉਹਦਾ ਬਾਈ, ਪਤਾ ਨਹੀਂ ਸਲਾਹ ਕਿਹਨੇ ਦਈ ਇਹ ਬਾਈ।
ਸਲਾਹ ਉਹ ਬੰਦਾ ਟਕਰਾਓ ਯਾਰ।
ਉਹ ਉੱਥੇ ਟਾਵਰ ਲਾਇਆ ਪਾਬੰਦੀ ਨੇ ਉੱਪਰ
ਹਾਂ, ਉਹ ਤਾਂ ਹੀ ਬੰਦੇ ਅਸੀਂ ਪਹਿਲੇ ਹੀ ਭੇਜ ਦਿੰਦੇ। ਉਹ ਪੁੱਛਦਾ, ਕਹਿੰਦਾ ਰੇਂਜ ਕਿੱਥੇ ਹੈ? ਮੈਂ ਵੀ ਅਵਾਨੀ ਨੂੰ ਪੁੱਛ ਲਿਆ ਸੀ, ਤੂੰ ਅਡਾਨੀ ਨੂੰ ਪੁੱਛ ਕੇ ਬਹਿ ਜਾ। ਉਹ
ਬਾਈ। ਆ ਆ ਨਵੇਂ ਮੁੰਡਿਆਂ ਤੇ ਬਾਈ ਤੰਬੂ ਲੱਗਣਾ ਨਹੀਂ, ਸਾਨੂੰ ਆਸ ਨਹੀਂ ਹੈਗੀ।
ਨਹੀਂ ਲੱਗਣਾ ਨਹੀਂ, ਸਾਨੂੰ ਆਣਾ ਪੈਣਾ।
ਹਾਂਜੀ ਬਾਈ, ਕਿਆ ਕਰਦੇ ਮੁੰਡਿਓ?
ਜਿੰਗਾ ਲਾਲਾ ਹੂ ਹੂ ਜਿੰਗਾ ਲਾਲਾ ਹੂ ਹੂ ਜਿੰਗਾ ਲਾਲਾ ਹੂ ਹੂ ਜਿੰਗਾ ਲਾਲਾ ਹੂ।
ਜਿੰਗਾ ਲਾ ਲਹੂ ਜੀ ਲੱਗ ਗਿਆ ਘਰ ਨੂੰ ਜਾਣਾ?
ਯਾ ਨਾ
ਉ- ਉਰੀ ਲਾ ਰਹੀ ਸਕੂਲ ਚ, ਪਹਾੜੀ ਸਕੂਲ ਚ ਲਾ ਰਹਿਣਾ ਸੀ ਤੇਲ।
ਸਕੂਲ ਦੀ ਕੋਈ ਲੋੜ ਨਹੀਂ, ਬਾਂਦਰਾਂ ਵਾਂਗੂ ਫਿਰੀ ਜਾਊਂਗੇ।
ਹਾਂ, ਬਾਂਦਰਾਂ ਮਗਰ ਫਿਰੂਗੇ ਕਾਕੇ।
ਬਾਂਦਰਾਂ ਵਾਂਗੂ ਫਿਰੀ ਜਾਊਂਗੇ।
ਆਹ ਬਾਈ ਮਾਮੇ ਦਾ ਮੁੰਡਾ ਵੀ ਅੱਜ ਜਿੰਗਾ ਲਾਲਾ ਹੂ ਕਰਦਾ ਨਿਆਣੇ ਚ
ਜਿੰਗਾ ਲਾਲਾ ਹੂ ਜਿੰਗਾ
ਪਹਾੜਾਂ ਜਾ ਕੇ ਮਸਤੀ ਚੜ ਗਈ ਇਹਨਾਂ ਨੂੰ। ਵਿਊ ਚੈੱਕ ਕਰੋ ਬਾਈ,
ਮਾਰੇ ਨੂੰ।
ਵਾਹ ਵਿਊ, ਕਿਆ ਵਿਊ ਆ। ਲਓ ਜੀ ਬਾਈ ਹੁਣ ਮਾਮੇ ਨਾਲ ਨੇ ਮਕਾਨ ਪਾ ਪਹੁੰਚ ਗਏ। ਦੇਖੋ ਵੀ ਸਾਂਭ ਕੇ ਰੱਖੀ ਵੀ ਵੀ ਪੁਰਾਣੀ ਚੀਜ਼ ਉਦਾਂ ਹੀ। ਕਾਕੂ ਰਸਤੇ ਵਧੀਆ ਬਣ ਗਏ ਐਤਕੀ। ਇਹ ਬਾਈ ਮੁੰਡਾ ਕਹਿੰਦਾ ਵੀ ਇੱਕ ਆਹ ਰਸਤਾ ਬਣਾਇਆ ਇਹਨਾਂ ਨੇ ਸ਼ਾਰਟਕਟ, ਇਹ ਆਪਣੇ ਗੁਰੂ ਗੁਰੂ ਘਰ ਕੋਲ ਹੀ ਜਾਂਦਾ ਵੀ ਇੱਕ ਉਰੇ ਨੂੰ ਉੱਪਰ ਨੂੰ ਵੜਨਾ ਹੈ ਜੋਹਰ ਜੀ ਨੂੰ, ਉਰੇ ਨੂੰ ਸ਼ਾਰਟਕਟ ਬਣਨਾ ਵੀ ਉੱਪਰ ਗੁਰੂ ਘਰ ਹੈ ਜਿਹੜਾ ਜੋਹਰ ਜੀ, ਉੱਥੇ ਨੂੰ ਜਾਣਾ ਹੈ। ਉੱਥੇ ਵੀ ਆਪਾਂ ਜਾ ਕੇ ਆਉਂਗੇ ਕੱਲ ਨੂੰ।
ਜਿਹੜੀਆਂ ਉਰੇ ਦੀਆਂ ਬਾਈ ਗੈਮਾਂ ਗਾਵਾਂ ਜਿਹੜੀਆਂ ਇਹਨੂੰ ਗੈਂ ਕਹਿੰਦੇ ਆ, ਇਹ ਥੋੜ੍ਹੀਆਂ ਬੌਨੀਆਂ ਹੁੰਦੀਆਂ, ਜਿਹੜੇ ਸਾਡੇ ਵਾਲੇ ਉੱਚੇ ਹੁੰਦੇ। ਇਹ ਕਿ ਚੱਕਰ ਕਾਕੇ ਹੈ ਉਰੇ ਬਲਦ ਕਹਿੰਦੇ ਆ, ਹੈ ਤਾਂ ਗਏ ਆ। ਆ ਦੇਖੋ ਬਾਈ, ਇਹਨਾਂ ਦਾ ਕੱਦ ਨਹੀਂ ਹੁੰਦਾ ਤੇ ਮਸੀਓਂ ਤਿੰਨ ਕੁ ਫੁੱਟ ਦੀਆਂ ਹੁੰਦੀਆਂ। ਬਾਕੀ ਭਾਈ ਇੱਥੇ ਜਾਨਵਰ ਬੰਦ ਕਰੇ ਪਏ ਇਹਨਾਂ ਨੇ। ਜਾਨਵਰ ਆਹ ਹਿਸਾਬ ਨਾਲ ਅੰਦਰ ਹਨੇਰਾ ਸ਼ਾਇਦ ਦਿਖੇ ਹੀ ਨਾ। ਉਹ ਖੜੇ ਬਾਈ। ਕਿੰਨੀਆਂ ਬੱਕਰੀਆਂ ਕਾਕੇ?
ਇਹ ਆ ਅਠਾਰਾਂ।
ਅਠਾਰਾਂ ਬੱਕਰੀਆਂ ਬਾਈ, ਕਿਉਂਕਿ ਉਰੇ ਰਾਤ ਨੂੰ ਜੰਗਲੀ ਬਿੱਲੇ ਜਿਹੇ ਆਏ ਨੇ, ਉਹਨਾਂ ਕਰਕੇ ਗੇਟ ਲਾਇਆ ਪਿਆ ਏ। ਇੱਕ ਕਹਿੰਦੇ ਫੱਟੜ ਹੋ ਗਿਆ ਤਾਂ
ਇੱਕ ਫੱਟੜ ਹੋ ਗਿਆ ਤਾ।
ਇੱਕ ਵੀ ਮਤਲਬ ਬੱਕਰਾ ਕਿ ਬੱਕਰੀ, ਬੱਕਰਾ ਫੱਟੜ ਹੋ ਗਿਆ ਤਾਂ ਉਹਦੀ ਲੱਤ ਖਾ ਲਈ ਤੀ।
ਬੱਕਰਾ। ਹੂੰ।
ਬਾਕੀ ਜਿਹੜੇ ਮੈਂ ਪੱਥਰਾਂ ਦੀ ਗੱਲ ਕਰਦਾ ਨਾ, ਉੱਥੇ ਆਹ ਪੱਥਰ ਆ ਬਾਈ, ਦੇਖੋ ਉਦਾਂ ਹੀ ਲਾਇਆ ਪਿਆ ਘਟ ਗਿਆ ਦੇਖੋ। ਲੈ ਕਾਕੇ ਦੇ ਲੈ ਕਿੱਕਣਾ ਘਰ ਆ ਉੱਚੇ ਨੀਵੇਂ, ਬੱਲੇ ਬੱਲੇ ਕਿੱਕਣਾ ਰਹਿੰਦੇ ਬਾਈ। ਉਹ ਟਾਵਰ ਆ ਉਰੇ ਤੇ ਮੈਂ ਕਹਿੰਦਾ ਕਿਲੋਮੀਟਰ ਦੂਰ ਹੋਣਾ, ਰੇਂਜ ਛੱਡਦਾ ਨਹੀਂ ਹੈਗਾ। ਬਿਮਾਰ ਹੋਇਆ ਪਿਆ ਏ, ਸਾਰੇ ਤੰਗ ਕਰੇ ਪਿਆ ਟਾਵਰ ਨੇ। ਲੈ ਆ ਵਾਈਟ ਐਂਗਲ ਮਾ ਦੂਰ ਲੱਗਦਾ ਬਾਈ, ਜੇ ਉਦਾਂ ਦੇਖੀਏ ਨੇੜੇ ਹੀ ਹੈ। ਦੇਖੋ ਬਾਈ ਇਦਾਂ ਪਹਾੜੀ ਮਕਾਨ ਸਾਂਭ ਕੇ ਰੱਖੇ ਪਏ ਆ, ਅੰਦਰ ਵੀ ਲੱਕੜੀ ਦੇ ਆ, ਦਰਵਾਜ਼ੇ ਵੀ ਸੇਮ ਚੀਜ਼। ਆਪਣੇ ਹਲੇ ਵੀ ਲੈਂਟਰ ਪਏ ਪਏ ਇੱਧਰ ਬਾਈ, ਸਤੀਰੀਆਂ ਪੈ ਜਾਂਦੀਆਂ ਇਦਾਂ। ਆਹ ਚੀਜ਼ ਦੇਖੋ, ਕਰੋ ਚੈੱਕ ਬਾਈ, ਪੁਰਾਣਾ ਇਤਿਹਾਸ ਇੱਕ ਤਰ੍ਹਾਂ ਦਾ ਸਾਂਭਿਆ ਪਿਆ ਏ। ਰਸੋਈ ਵੀ ਤੁਹਾਨੂੰ ਦਿਖਾ ਰਹਿੰਦਾ ਏ। ਇਹ ਵੀ ਇੱਕ ਲੱਗੇ ਚੀਜ਼ ਹੈ ਦੇਖੋ, ਕੱਚੇ ਘਰਾਂ ਦਾ ਵੀ ਬਾਈ ਆਪਣਾ ਲੱਗੇ ਆਨੰਦ ਹੈ ਨਜ਼ਾਰਾ। ਆ ਚੁੱਲ੍ਹਾ ਦੇਖੋ। ਲਓ ਜੀ ਬਾਈ, ਮਾਮੇ ਦਾ ਮੁੰਡਾ ਸਾਡੇ ਕੋਲ ਖੜਾ ਅੱਜ। ਬਾਈ ਐਦਾਂ ਦੱਸ, ਉਰੇ ਜੀ ਲੱਗ ਜਾਂਦਾ ਨਹੀਂ?
ਹਾਂਜੀ।
ਤੁਸੀਂ ਇਕੱਲੇ ਇਕੱਲੇ ਰਹਿੰਦੇ, ਕੋਈ ਚੱਕਰ ਨਹੀਂ ਹੈਗਾ?
ਕੋਈ ਚੱਕਰ ਨਹੀਂ।
ਲਾਈਟ ਲੂਟ ਜੇ ਭੱਜ ਜਵੇ, ਜੇਕਰ ਮੀਂਹ ਕਣੀ ਪੈਂਦੀ ਹੈ, ਜੇਕਰ ਐਡੇ ਐਡੇ ਦਰਖਤ ਆ, ਜੇ ਟੁੱਟ ਕੇ ਉੱਪਰ ਗਿਰ ਜਾਵੇ ਕੋਈ,
ਆ ਜਾਂਦੀ। ਭੱਜ ਜਾਂਦੀ ਫਿਰ ਆ ਜਾਂਦੀ। ਆ ਜਾਂਦੀ ਦੋ ਤਿੰਨ ਚਾਰ ਦਿਨ ਬਾਅਦ ਆ ਜਾਂਦੀ ਸੈੱਟ ਹੋ ਕੇ।
ਆ ਹੀ ਜਾਂਦੀ ਹੈ ਬਾਈ।
ਹੂੰ।
ਦੇਖ ਲਓ ਉਰੇ ਪਹਿਲਾਂ ਤਾਂ ਰਸਤੇ ਵੀ ਤੇ ਕਿੰਨੇ ਕਿਲੋਮੀਟਰ ਦੂਰ ਜਾਣਾ ਪੈਂਦਾ ਬੱਸ ਵਾਸਤੇ?
ਦੋ ਕਿਲੋਮੀਟਰ, ਤਿੰਨ ਕਿਲੋਮੀਟਰ।
ਦੋ ਤਿੰਨ ਕਿਲੋਮੀਟਰ ਬਾਈ ਦੂਰ ਜਾਂਦੇ ਨੇ ਬੱਸ ਕਰਕੇ। ਸਕੂਲ ਕਿੰਨੇ ਕਿਲੋਮੀਟਰ ਦਾ ਪੜ੍ਹਦੇ ਤੇ ਜਾਂ ਤੁਸੀਂ?
ਉਰਾ ਤੇ ਹੈ ਤਾਂ ਪੰਜ ਦਸ ਕਿਲੋਮੀਟਰ।
ਬਾਈ ਇਹਨਾਂ ਨੇ ਮੋਟੇ ਕਿੱਥੇ ਹੋਣਾ, ਦੇਖ ਲਓ ਪੰਜ ਦਸ ਕਿਲੋਮੀਟਰ ਦਾ ਸਕੂਲ ਹੈ, ਇੱਧਰ ਨੂੰ ਥੱਲੇ ਜਾ ਕੇ ਤੋਰਾ ਫੇਰਾ ਥੋੜਾ ਜ਼ਿਆਦਾ ਏ
ਹੂੰ। ਹਾਂਜੀ।
ਨਾ। ਉਰੇ ਨੈਟਵਰਕ ਆ ਜੀ, ਕਿਵੇਂ ਲੱਗਿਆ ਰਹਿੰਦਾ ਏ
ਬਸ ਫੋਨਾਂ ਨਾਲ।
ਉਹਨਾਂ ਨਾਲ?
ਹੂੰ।
ਨੈਟ ਤਾਂ ਹੈ ਨਹੀਂ ਤੇ ਗੇਮਾਂ ਹੀ ਖੇਲੀ ਜਾਂਦੇ।
ਆਹ ਸਾਹਮਣੇ ਆਹ ਸਾਹਮਣੇ ਟਾਵਰ ਲੱਗ ਰਿਹਾ।
ਪਤਾ ਨਹੀਂ ਬਾਈ ਟਾਵਰ ਹੁਣੇ ਲੱਗਿਆ, ਪਹਿਲਾਂ ਤਾਂ ਨਹੀਂ ਹੈਗਾ।
ਪਹਿਲਾਂ ਨਹੀਂ ਤਾਂ ਹੁਣ ਲੱਗ ਗਿਆ।
ਪਹਿਲਾਂ ਫੇਰ ਇਦਾਂ ਹੀ ਟੀਵੀ ਚੱਲਦੇ ਰਹੇ, ਡਿਸ਼।
ਹਾਂ। ਹੂੰ।
ਚੱਲ ਠੀਕ ਹੈ ਬਾਈ। ਆ ਦੇਖੋ ਉਦਾਂ ਮੈਂ ਇਹਨਾਂ ਨੂੰ ਦੇਖ ਲਿਆ ਵੀ ਇਹ ਡਰ ਨਹੀਂ ਲੱਗਦਾ ਜਿੱਦਾਂ ਆਹ ਘਰ ਆ ਕਾਕੇ, ਜਿੱਕਣਾ ਪਹਾੜੀ ਆ, ਉੱਪਰ ਤੇ ਮੀਂਹ ਪੈਂਦਾ, ਪਾਣੀ ਪੂਣੀ ਤਾਂ ਆਉਂਦਾ ਹੋਣਾ?
ਹਾਂ, ਆਂਦਾ ਬਹੁਤ ਆਂਦਾ।
ਪੱਥਰ ਪੁੱਥਰ ਤਾਂ ਨਹੀਂ ਆਉਂਦੇ?
ਪੱਥਰ ਵੀ ਆਂਦੇ।
ਜਿੱਕਣਾ ਬਈ ਬੜੇ ਬੜੇ ਪੱਥਰ ਪਏ, ਆਪਾਂ ਤਾਂ ਪੱਧਰੇ ਮਾ ਡਰੀ ਜਾਂਦੇ ਆ। ਉਰੇ ਤਾਂ ਮੈਂ ਇਦਾਂ ਸੋਚਦਾ ਵੀ ਕਿਆ ਬਣੂਗਾ ਜਿੱਦਾਂ ਇਹ ਮੀਂਹ ਪੈਂਦੇ ਮਾ। ਤਾਂ ਕਿੰਨੇ ਦਿਨ ਮੀਂਹ ਪਈ ਜਾਂਦਾ ਲਗਾਤਾਰ? ਦੋ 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 ਤਿੰਨ ਕੁ ਦਿਨ?
ਤਿੰਨ ਤਿੰਨ ਚਾਰ ਚਾਰ ਦਿਨ ਵੀ।
ਵਾਹ ਜੀ ਵਾਹ, ਧੰਨ ਜਿਗਰਾ ਤੁਹਾਡਾ ਬਾਈ ਜਿਹੜੇ ਉਰੇ ਰਹਿੰਦੇ ਆ। ਮਨ ਤਾਂ ਰਾਤ ਨੂੰ ਡਰ ਲੱਗੀ ਜਾਂਦਾ, ਇਹਨਾਂ ਨੇ ਡਰਾਤਾ। ਕਹਿੰਦੇ ਕਿਆ ਹੁੰਦਾ ਬਰਾਗ?
ਬਾਘ ਆਂਦਾ, ਬਾਘ।
ਬਾਗ ਆਉਂਦਾ ਕਹਿੰਦੇ ਬਾਈ, ਕਹਿੰਦੇ ਕੋਲ ਨੂੰ ਆ ਕੇ ਗਰਦਨ ਤੇ ਹੀ ਫੜਦਾ। ਰਾਤ ਦੇ ਅੱਧੇ ਨੇ ਡਰਾਏ ਪਏ ਇਹਨਾਂ ਨੇ। ਆਉਂਦਾ ਵੀ ਹੈਗਾ ਕਿ ਝੂਠ ਹੈ?
ਆਂਦਾ ਆਂਦਾ।
ਆਉਂਦਾ ਬਿੱਲੇ ਵਰਗਾ ਹੁੰਦਾ?
ਹਾਂਜੀ।
ਬਰਾਗ ਬਿੱਲੇ ਵਰਗਾ ਹੁੰਦਾ ਬਾਈ, ਡਰ ਲੱਗਦਾ ਏ ਕਾਕੇ। ਉਦਾਂ ਮੈਂ ਦੇਖਿਆ ਵੀ ਬਾਈ ਆਹ ਸਾਈਡ ਪਹਾੜੀਆਂ ਕਰਕੇ ਚਾਰ ਕੁ ਵਜੇ ਤੇ ਬਾਅਦ ਮਾ ਧੁੱਪ ਗਾਇਬ ਹੋ ਜਾਂਦੀ, ਉਹ ਸਾਹਮਣੇ ਧੁੱਪ ਰਹਿੰਦੀ ਹੈ।
ਹੂੰ।
ਤੁਹਾਡੇ ਤਾਂ ਧੁੱਪ ਨਿਕਲਦੀ ਨਹੀਂ, ਬਹੁਤ ਘੱਟ ਨਿਕਲਦੀ ਹੈ।
ਹਾਂਜੀ, ਇੱਧਰ ਛਾਵਾਂ ਰਹਿੰਦੀ।
ਬਾਈ ਦੇਖ ਲਓ ਅੱਜ ਕਿਹੜਾ ਟਾਈਮ ਚੱਲਦਾ ਗਰਮੀ ਦਾ, ਉਰੇ ਹੁਣ ਵੀ ਮਾਮੇ ਨੇ ਹੀ ਸਵੇਰੇ ਗਰਮ ਪਾਣੀ ਕਰਕੇ ਨਹਾਉਂਦੇ, ਇੰਨਾ ਠੰਡਾ ਪਾਣੀ ਹੈ। ਸਾਡੇ ਕਿੱਥੇ ਹੁਣ ਉੱਥੇ, ਸਾਡੇ ਤਾਂ ਦੂਆ ਪਾਣੀ ਚੱਲ ਪਿਆ, ਉਰੇ ਤਾਂ ਇੰਨੀ ਠੰਡ ਆ ਬਾਈ। ਆ ਚੁੱਲ੍ਹਾ ਇੱਧਰਲੀ ਸਾਈਡ ਵਾਲਿਆ ਪਿਆ, ਉਰੇ ਗਰਮ ਪਾਣੀ ਕਰਕੇ ਨਹਾਉਂਦੇ। ਦੇਖ ਲਓ ਵੀ ਇੰਨਾ ਠੰਡ ਆ ਉਰੇ ਹਲੇ ਵੀ ਇਸ ਟਾਈਮ। ਬਾਕੀ ਬਾਈ ਰਸਤੇ ਵਧੀਆ ਬਣ ਗਏ, ਅੱਗੇ ਘਰਾਂ ਨੂੰ ਰਸਤੇ ਹੈ ਨਹੀਂ ਤੇ ਹੁਣ ਐਨ ਘਰ ਦੇ ਕੋਲੇ ਗੱਡੀਆਂ ਆਉਣ ਲੱਗ ਗਈ। ਯਾਰ ਅਸੀਂ ਐ ਤੇ ਯਾਰ ਨਹੀਂ ਤੇ ਹੈਗੇ। ਆ ਘਰ ਦੇ ਐਨ ਵਿੱਚ ਗੱਡੀਆਂ ਖੜੀਆਂ ਦੇਖੋ ਆ ਕੇ।